ਦੋਸਤੋ, ਬੜਾ ਹੀ ਅਜੀਬ ਤੇ ਹੈਰਾਨੀਜਨਕ ਮੇਰੇ ਸਾਹਮਣੇ ਸੀਨ ਆਇਆ। ਮੈਂ ਤੁਹਾਨੂੰ ਜਿਸ ਤਰ੍ਹਾਂ ਪਹਿਲਾਂ ਵੀ ਦੱਸਿਆ ਕਿ ਜਦੋਂ ਵੀ ਕਿਸੇ ਵੀ ਕੰਟਰੀ ਦੇ ਵਿੱਚ ਟਰੈਵਲ ਕਰਦਾ ਹੈਗਾ, ਤਾਂ ਮੈਂ ਮੇਨ ਸਿਟੀ ਨੂੰ ਛੱਡ ਕੇ ਕੰਟਰੀ ਸਾਈਡ ਜ਼ਿਆਦਾ ਟਰੈਵਲ ਕਰਦਾ, ਕਿਉਂਕਿ ਫੇਮਸ ਚੀਜ਼ਾਂ ਦੇਖਣਾ ਮੇਰੀ ਪਸੰਦ ਨਹੀਂ ਹੈਗੀਆਂ। ਤੇ ਚਲੋ, ਮੈਂ ਜੋ ਹੈਰਾਨੀਜਨਕ ਚੀਜ਼ ਇਹ ਦੱਸਣ ਲੱਗਿਆ ਹੈਗਾ ਕਿ ਅੱਜ ਮੈਂ ਹੈਰਾਨ ਹੋ ਗਿਆ ਜਦੋਂ ਮੈਂ ਇੱਕ ਕੰਟਰੀ ਸਾਈਡ, ਐਮਸਟਰਡਮ ਤੋਂ ਬਹੁਤ ਦੂਰ ਤੇ ਸਕਾਟ ਸਿਟੀ ਕੰਟਰੀ ਸਾਈਡ ਦਾ ਇੱਕ ਛੋਟਾ ਜਿਹਾ ਟਾਊਨ ਦੇ ਵਿੱਚ ਆਇਆ, ਤਾਂ ਉੱਥੇ ਮੈਂ ਆਪਣਾ ਹੋਟਲ ਕੋਈ ਲੱਭ ਰਿਹਾ ਸੀ ਇਸ ਇਲਾਕੇ ਦੇ ਵਿੱਚ। ਤਾਂ ਮੈਨੂੰ ਪਤਾ ਲੱਗਿਆ ਕਿ ਮੈਂ ਜਦੋਂ ਗਰਾਊਂਡ ਦੇ ਕੋਲ 'ਚ ਹੀ ਸੜਕ 'ਤੇ ਨਿਕਲਿਆ ਤੇ ਇੱਕ ਸਟੇਡੀਅਮ ਦੇ ਵਿੱਚ ਰਾਤ ਦੇ 9 ਵਜੇ ਹੋਏ ਨੇ ਇਸ ਟਾਈਮ, ਤੇ 9 ਵਜੇ ਹੋਏ ਨੇ। ਉਸੇ ਤਰੀਕੇ ਦੇ ਨਾਲ ਤੁਸੀਂ ਦੇਖ ਰਹੇ ਹੋ ਇਸ ਸਟੇਡੀਅਮ ਦੇ ਵਿੱਚ ਹਾਕੀ ਦੇ ਕਿੰਨੇ ਗਰਾਊਂਡ ਨੇ ਤੇ ਹਾਕੀ ਦੇ ਗਰਾਊਂਡਾਂ ਦੀ ਕੰਡੀਸ਼ਨ ਦੇਖ ਲਓ ਤੇ ਉਸ ਤੋਂ ਬਾਅਦ ਹਾਕੀ ਦੇ ਗਰਾਊਂਡਾਂ ਦੇ ਵਿੱਚ ਰੌਣਕ ਦੇਖੋ, ਤੇ ਫਿਰ ਤੁਹਾਨੂੰ ਪਤਾ ਲੱਗਦਾ ਕਿ 8 ਓਲੰਪਿਕ ਜਿੱਤਣ ਵਾਲਾ ਇੰਡੀਆ ਅੱਜ ਜਿਸ ਦੇ ਗਰਾਊਂਡ ਪੰਜਾਬ ਦੇ ਖਾਲੀ ਨੇ, ਤਾਂ ਉਹ ਕਿਉਂ ਹਾਰਦਾ, ਕਿਉਂ ਸਾਡੀ ਹਾਕੀ ਦਾ ਅੰਤ ਹੋ ਰਿਹਾ। ਤੁਸੀਂ ਸਾਡੇ ਗਰਾਊਂਡਾਂ ਦੇ ਵਿੱਚ ਇਸ ਤਰ੍ਹਾਂ ਦੀ ਇੰਨੀ ਲੇਟ ਕਦੇ ਰੌਣਕ ਨਹੀਂ ਦੇਖੋਗੇ। ਤੇ ਮੈਨੂੰ ਹੁਣੇ ਹੀ ਮੈਂ ਕਲੱਬ ਦੇ ਮੈਨੇਜਰ ਦੇ ਨਾਲ ਗੱਲਬਾਤ ਕਰਦਾ ਸੀ ਤੇ ਉਹ ਕਹਿਣ ਲੱਗਿਆ ਕਿ ਹਜੇ ਤਾਂ ਇਹ ਲੜਕੀਆਂ ਦੀਆਂ ਜਿਹੜੀਆਂ ਟੀਮਾਂ ਖੇਡ ਰਹੀਆਂ ਨੇ ਤੇ ਪ੍ਰੈਕਟਿਸ ਕਰ ਰਹੀਆਂ ਨੇ, ਤੇ ਇਸ ਤੋਂ ਬਾਅਦ ਤਾਂ ਆਪਣੇ ਮੁੰਡਿਆਂ ਦੀ ਪ੍ਰੈਕਟਿਸ ਸ਼ੁਰੂ ਹੋਣੀ ਹੈ। ਹਜੇ 9 ਵਜੇ ਤੋਂ ਬਾਅਦ ਹਜੇ ਮੁੰਡਿਆਂ ਦੀ ਪ੍ਰੈਕਟਿਸ ਸ਼ੁਰੂ ਹੋਣੀ ਹੈ ਤੇ ਮੈਚ ਹੋਣੇ ਨੇ। ਤੇ ਤੁਸੀਂ ਹਾਕੀ ਦਾ ਖੇਡਣ ਦਾ ਇੰਨਾ ਸ਼ੌਕ ਤੇ ਉਹ ਵੀ ਪਿੰਡਾਂ ਦੇ ਵਿੱਚ ਜਾ ਕੇ ਹਾਲੈਂਡ ਦੇ, ਤਾਂ ਫਿਰ ਤਾਂ ਬਈ ਉਹ ਮੈਡਲ ਜਿੱਤਣਗੇ ਹੀ ਜਿੱਤਣਗੇ। ਤੁਸੀਂ ਦੇਖ ਸਕਦੇ ਹੋ ਕਿੰਨੀ ਜੋਸ਼ ਦੇ ਨਾਲ ਠੰਡ ਦੇ ਵਿੱਚ ਬੱਚੇ ਕਿਵੇਂ ਖੇਡ ਰਹੇ ਨੇ ਤੇ ਸਾਡੇ ਬੱਚਿਆਂ ਦੀ ਕੀ ਹਾਲਤ ਹੈ, ਉਹਨਾਂ ਦੇ ਕੀ ਸ਼ੌਕ ਨੇ। ਤੇ ਇਹ ਚੀਜ਼ ਹੈ ਕਿ ਜਦੋਂ ਅਸੀਂ ਸਪੋਰਟਸ ਨੂੰ ਬੱਚਿਆਂ ਦੇ ਵਿੱਚ ਲੈ ਕੇ ਆਉਂਦੇ ਹਾਂ, ਬੱਚਿਆਂ ਦੇ ਵਿੱਚ ਸ਼ੌਕ ਹੁੰਦੇ ਨੇ, ਤਾਂ ਫਿਰ ਉਹ ਹਰ ਇੱਕ ਮਾੜੇ ਕੰਮਾਂ ਤੋਂ ਦੂਰ ਰਹਿੰਦੇ ਨੇ ਤੇ ਉਹਨਾਂ ਦਾ ਜਿਹੜਾ ਸੁਪਨਾ ਹੀ ਇੱਕ ਜਾਂ ਉਹਨਾਂ ਦਾ ਸ਼ੌਕ ਹੀ ਉਹਨਾਂ ਦਾ ਇੱਕ ਖੇਡ ਬਣ ਜਾਂਦੀ ਹੈ।
Have you been to India to play hockey? Yeah. No.